ਕੇ ਧਰਿਆ ਕਰ।
ਦੁਨੀਆ ਤਿਲਕਣ ਵਾਲੀ ਏ, ਪੈਰ ਸੋਚ ਸਮਝ ਕੇ ਧਰਿਆ ਕਰ। ਦੁਨੀਆ ਤਿਲਕਣ ਵਾਲੀ ਏ, ਪੈਰ ਸੋਚ ਸਮਝ ਕੇ ਧਰਿਆ ਕਰ।
ਦੁਨੀਆ ਤਿਲਕਣ ਵਾਲੀ ਏ, ਪੈਰ ਸੋਚ ਸਮਝ ਕੇ ਧਰਿਆ ਕਰ। ਇਹ ਦੁਨੀਆ ਤਿਲਕਣ ਵਾਲੀ ਏ, ਪੈਰ ਸੋਚ ਸਮਝ ਕੇ ਧਰਿਆ ਕਰ।
ਸੋਚ ਸਮਝ ਕੇ ਮਹਾਰਾਜ ਕਹਿੰਦੇ ਚੱਲ, ਕੋਈ ਪਾਪ ਕੋਈ ਗੁਨਾਹ ਨਾ ਕਰ ਬੈਠੀ, ਬਖਸ਼ਿਆ ਨਹੀਂ ਜਾਣਾ। ਸੋ ਜਿੱਥੇ ਆਪਾਂ ਸ਼ਬਦ ਸ਼ੁਰੂ ਕੀਤਾ ਸੀ, ਇਹ ਜਦੋਂ ਭਾਣੇ ਵਿੱਚ ਆਵਾਂਗੇ ਸਾਰਾ ਕੁਝ ਹੀ ਆ ਜਾਂਦਾ ਹੈ। ਜਿੰਨਾ ਚਿਰ ਭਾਣੇ ਤੋਂ ਬਾਹਰ ਹੈ, ਗੁਨਾਹ ਪਾਪ ਸਭ ਕੁਝ ਹੀ ਹੋਏਗਾ। ਜਿਹੜਾ ਪਸ਼ੂ ਬੰਨਿਆ ਨਾ ਹੋਵੇ ਫਿਰ ਉਹ ਘਰ ਢਾਉਂਦਾ ਹੀ ਢਾਉਂਦਾ ਹੈ। ਤੇ ਜਿਹੜਾ ਬੰਦਾ ਗੁਰੂ ਦੇ ਲੜ ਨਾ ਲੱਗਿਆ ਹੋਵੇ, ਗੁਰੂ ਦੀ ਰਜ਼ਾ 'ਚ ਨਾ ਰਹਿੰਦਾ ਹੋਵੇ, ਫਿਰ ਉਹ ਪੁੱਠੇ ਸਿੱਧੇ ਕੰਮ ਕਰਦਾ ਹੀ ਕਰਦਾ ਹੈ। ਇਸੇ ਕਰਕੇ ਗੁਰੂ ਦਾ ਬਣਨਾ ਬੜਾ ਲਾਜ਼ਮੀ ਹੈ। ਗੁਰੂ ਦੀ ਉਂਗਲ ਫੜ ਕੇ ਤੁਰਨਾ ਜਦੋਂ ਕੋਈ ਸਿੱਖਦਾ ਹੈ ਨਾ, ਫਿਰ ਮਹਾਰਾਜ ਕਹਿੰਦੇ ਉਹਦੀ ਜ਼ਿੰਦਗੀ ਦੇ ਵਿੱਚੋਂ ਨੂਰ ਝਲਕਦਾ, ਉਹਦੇ ਚਿਹਰੇ ਤੋਂ ਨੂਰ ਝਲਕਦਾ। ਸੋ ਇਸੇ ਕਰਕੇ ਗੁਰੂ ਵਾਲਾ ਬਣਨਾ ਜ਼ਿੰਦਗੀ 'ਚ ਬੜਾ ਲਾਜ਼ਮੀ ਹੈ। ਸੋ ਜਿਨ੍ਹਾਂ ਨੇ ਇਹ ਗੁਰੂ ਦੇ ਭਾਣੇ ਨੂੰ ਕਮਾਇਆ, ਉਹਨਾਂ ਦੀਆਂ ਬਾਤਾਂ ਹੀ ਹੋਰ ਨੇ। ਤੇ ਮਹਾਰਾਜ ਕਹਿੰਦੇ ਸਰਫੇ ਸਰਫੇ ਸਦਾ ਸਦਾ ਐਵੇਂ ਗਈ ਵਿਹਾਏ। ਬੰਦਾ ਸਾਰੀ ਉਮਰ ਸਰਫਾ ਕਰਦਾ ਮਰ ਜਾਂਦਾ, ਇੱਥੋਂ ਬਚਾ ਲਾਂ, ਇੱਥੋਂ ਬਚਾ ਲਾਂ, ਕਰਦੇ ਨਹੀਂ ਆਪਾਂ। ਕਈ ਵਾਰ ਤੇ ਉਹ ਵਿਚਾਰਾ ਸਬਜ਼ੀ ਵਾਲੇ ਨਾਲ, ਰੇਹੜੀ ਵਾਲੇ ਨਾਲ ਹੀ ਲੜ ਪੈਂਦੇ ਆ ਪੰਜ ਦਸ ਰੁਪਿਆਂ ਪਿੱਛੇ, ਸਰਫੇ ਕਰਦੇ ਆ। ਮਹਾਰਾਜ ਕਹਿੰਦੇ ਜ਼ਿੰਦਗੀ ਦਾ ਵੀ ਸਰਫਾ ਕਰ, ਆ ਸਾਹਾਂ ਨੂੰ ਵੀ ਬਚਾ, ਆਪਣੀ ਜ਼ਿੰਦਗੀ ਵੀ ਮਾੜੇ ਕੰਮਾਂ ਤੋਂ ਬਚਾ, ਇਹਦਾ ਵੀ ਸਰਫਾ ਕਰ। ਐਵੇਂ ਗਈ ਵਿਹਾਏ। ਉਧਰੋਂ ਤੇ ਬੁੱਢਵੇ ਦਾ ਤਾਂ ਪੂਰਾ ਖਿਆਲ ਰੱਖਦਾ, ਖਜ਼ਾਨੇ ਦਾ ਖਿਆਲ ਰੱਖਦਾ ਵੀ ਕਿਤੇ ਐਵੇਂ ਨਾ ਕੋਈ ਦਸ ਰੁਪਏ ਲੱਗ ਜਾਣ ਕਿਤੇ, ਇਧਰੋਂ ਵੀ ਖਿਆਲ ਰੱਖਣਾ ਵੀ ਕਿਤੇ ਘੰਟਾ ਮੇਰਾ ਕਿਸੇ ਮਨਮੁਖ ਕੋਲੇ ਨਾ ਖਰਾਬ ਹੋ ਜੇ, ਮੈਂ ਦੋ ਘੰਟੇ ਕਿਤੇ ਕਿਸੇ ਐਵੇਂ ਤਾਸ਼ ਕੁੱਟ ਕੇ ਨਾ ਖਰਾਬ ਕਰਦਾ, ਵਿਅਰਥ ਨਾ ਲੰਘ ਜੇ ਮੇਰਾ ਟਾਈਮ, ਆ ਵੀ ਖਜ਼ਾਨਾ ਹੈ। ਐਵੇਂ ਗਈ ਵਿਹਾਏ, ਨਾਨਕ ਕਿਸ ਨੂੰ ਆਖੀਏ ਬਿਨ ਪੁੱਛਿਆ ਹੀ ਲੈ ਜਾਏ। ਕਿਹਨੂੰ ਲਾਂਭੇ ਦੇਵੇਗਾ, ਕਿੱਥੇ ਧਰਨੇ ਲਾਏਗਾ ਜਾ ਕੇ? ਮਹਾਰਾਜ ਕਹਿੰਦੇ ਜਦੋਂ ਉਹਨੇ ਆਉਣਾ ਬਿਨਾਂ ਪੁੱਛੇ ਹੀ ਲੈ ਜਾਏਗਾ। ਉਹ ਕਿਹੜਾ ਫੋਨ ਕਰਕੇ ਆਊਗਾ ਭੂਆ ਵਾਂਗੂ ਵੀ ਮੈਂ ਆ ਰਹੀ ਹਾਂ। ਉਹਨੇ ਆਉਣਾ ਬਿਨਾਂ ਪੁੱਛੇ ਬਿਨਾਂ ਦੱਸੇ ਲੈ ਜਾਣਾ। ਐਵੇਂ ਗਈ ਵਿਹਾਏ, ਨਾਨਕ ਕਿਸ ਨੂੰ ਆਖੀਏ, ਕਿਹਨੂੰ ਕਹੇਗਾ? ਕਈ ਵਾਰ ਹੁੰਦਾ ਨਾ ਜਵਾਨ ਪੁੱਤ ਤੁਰ ਜਾਂਦੇ ਨੇ ਕਈਆਂ ਦੇ, ਇਹੋ ਜਿਹਾ ਵੀ ਸਮਾਂ ਉਹ ਕਿੱਥੇ ਜਾ ਕੇ ਧਰਨਾ ਲਾਊ, ਬੰਦਾ ਔਲਾਦ ਲਈ ਕੀ ਨਹੀਂ ਕਰ ਸਕਦਾ। ਚਲੋ ਸਮਾਂ ਪੈ ਕੇ ਤੇ ਗੁਜ਼ਰਨਾ ਹਰ ਇੱਕ ਦਾ ਇਹ ਸੁਭਾਅ ਹੈ, ਸਰੀਰਾਂ ਦਾ, ਰੂਹਾਂ ਦਾ, ਪਰ ਕਈ ਕੱਚੀ ਉਮਰੇ ਤੁਰ ਜਾਂਦੇ ਆ। ਤੇ ਮਹਾਰਾਜ ਉਹਨਾਂ ਵਾਸਤੇ ਵੀ ਕਿੱਥੇ ਮਿਹਣਾ ਦਏਗਾ, ਕਿਹਤੇ ਕੇਸ ਲਾਏਗਾ? ਐਵੇਂ ਗਈ ਵਿਹਾਏ, ਨਾਨਕ ਕਿਸ ਨੂੰ ਆਖੀਏ ਬਿਨ ਪੁੱਛਿਆ ਹੀ ਲੈ ਜਾਏ। ਤੇ ਕਹਿੰਦੇ ਰੱਜ ਨਾ ਕੋਈ ਜੀਵਿਆ, ਰੱਜ ਨਾ ਕੋਈ ਜੀਵਿਆ। ਜਿੰਨੀਆਂ ਮਰਜ਼ੀ ਤੁਸੀਂ ਤੇ ਆਪਾਂ ਹੁਣ ਆਥਣ ਤੱਕ ਬਹਿ ਜਾਓ, ਗੱਲਾਂ ਕਰੀ ਜਾਓ, ਰੱਜ ਜਾਂਗੇ? ਨਹੀਂ ਰੱਜਦੇ। ਤੁਸੀਂ ਐਂ ਕਰੋ, ਆਪਾਂ ਘੁੰਮਣ ਲੰਘ ਚੱਲਦੇ ਆਂ, ਇੱਥੋਂ ਉੱਠ ਕੇ ਸਾਰੇ ਰੱਜ ਜਾਂਗੇ? ਨਹੀਂ ਰੱਜਦੇ। ਲੰਗਰ ਛਕ ਲਓ ਦੂਰਾ ਤੀਰਾ, ਕੱਲ ਨੂੰ ਭੁੱਖ ਲੱਗੇਗੀ ਇਹਦੇ, ਰੱਜ ਜਾਂਗੇ? ਨਹੀਂ ਰੱਜ ਸਕਦੇ। ਸਦਾ ਲਈ ਕੁਝ ਵੀ ਨਹੀਂ, ਸਦਾ ਲਈ ਰੱਜ ਆ ਹੀ ਨਹੀਂ ਸਕਦਾ। ਸਦਾ ਲਈ ਰੱਜਣਾ ਬੜਾ ਔਖਾ ਹੈ। ਤੇ ਜਿਹੜੀ ਸਦਾ ਲਈ ਰੱਜ ਦੀ ਪਦਵੀ ਹੈ ਨਾ, ਜਿਹੜੀ ਸਦਾ ਲਈ ਰੱਜ ਦੀ ਪਦਵੀ ਹੈ ਨਾ, ਮੰਨ ਲਓ ਜਿਹੜਾ ਹੁਣੇ ਲੰਗਰ ਖਾ ਲਿਆ, ਜਲੇਬੀਆਂ ਖਾ ਲਈਆਂ, ਉਹ ਤੇ ਆਪਾਂ ਕੀ ਕਵਾਂਗੇ, ਛਕ ਕੇ ਕੋਈ ਬੜਾ ਆਨੰਦ ਆ ਗਿਆ। ਪਰ ਉਹ ਗਲਤ ਸ਼ਬਦ ਵਰਤਿਆ ਜਾਂਦਾ, ਗਲਤ ਹੈ। ਆਨੰਦ ਨਹੀਂ, ਸੁੱਖ ਆ ਸਕਦਾ, ਆਨੰਦ ਨਹੀਂ ਆ ਸਕਦਾ। ਆਨੰਦ ਦੀ ਅਵਸਥਾ ਇਹ ਨਹੀਂ ਜਲੇਬੀਆਂ ਖਾ ਕੇ ਆਨੰਦ ਆ ਗਿਆ, ਘੁੰਮ ਕੇ ਆਨੰਦ ਆ ਗਿਆ, ਨਹੀਂ ਹੈ। ਮਹਾਰਾਜ ਆਨੰਦ ਦੀ ਅਵਸਥਾ ਮਹਾਰਾਜ ਤੋਂ ਪੁੱਛਦੇ ਆ ਤੇ ਮਹਾਰਾਜ ਸੁੱਖ ਦੀ ਅਵਸਥਾ ਦੱਸਦੇ ਨੇ। ਸੁੱਖ ਮਿਆਦੀ ਨੇ, ਮਿਆਦ ਹੈ ਕੁਝ ਸਮੇਂ ਦੀ। ਸੁੱਖ ਹਮੇਸ਼ਾ ਨਹੀਂ ਰਹਿੰਦੇ। ਗੱਡੀ ਲੈ ਲਈ ਸੁੱਖ ਹੈ, ਉਹ ਸਦਾ ਥੋੜਾ ਚੱਲੂਗੀ, ਬਦਲਣੀ ਵੀ ਪਏਗੀ। ਕੱਪੜੇ ਸੁੱਖ ਵਾਸਤੇ, ਏਸੀ ਸੁੱਖ ਹੈ, ਸਾਧਨ ਨੇ ਸੁੱਖ ਦੇ ਤੇ ਸੁੱਖ ਦੇ ਰਹੇ ਨੇ। ਬੱਚੇ ਵੀ ਇੱਕ ਸਾਧਨ ਨੇ ਸੁੱਖ ਦੇ। ਇਹਨਾਂ ਚੋਂ ਕੋਈ ਵੀ ਚੀਜ਼ ਆਨੰਦ ਨਹੀਂ ਹੈ। ਆਨੰਦ, ਸਬਰ ਜਾਂ ਆਪਾਂ ਕਹਿ ਲਈਏ ਸੰਤੁਸ਼ਟੀ ਕਹਿ ਦਿੰਦੇ ਹਾਂ, ਸ਼ਾਂਤੀ, ਇਹ ਤਿੰਨੇ ਚੀਜ਼ਾਂ ਦਾ ਕਾਫੀ ਆਪਸ ਵਿੱਚ ਮੇਲ ਜੋਲ ਹੈ। ਜਿੰਨਾ ਚਿਰ ਬੰਦੇ 'ਚ ਸਬਰ ਨਹੀਂ ਆਉਂਦਾ, ਓਨਾ ਚਿਰ ਸੰਤੁਸ਼ਟੀ ਨਹੀਂ ਆਉਂਦੀ। ਜਿੰਨਾ ਚਿਰ ਸੰਤੁਸ਼ਟੀ ਨਹੀਂ ਆਉਂਦੀ, ਆਨੰਦ ਨਾਮ ਦੀ ਚੀਜ਼ ਪੈਦਾ ਹੀ ਨਹੀਂ ਹੋ ਸਕਦੀ। ਸੁੱਖ ਕਿਤੋਂ ਮਰਜ਼ੀ ਲੈ ਸਕਦਾ ਹੈ। ਦਸ ਕਹਿੰਦੇ ਕੋਈ ਫਿਲਮ ਦੇਖ ਲਈ, ਉਹਦੇ ਨਾਲ ਵੀ ਸੁੱਖ ਮਿਲ ਜਾਏਗਾ, ਕੀਰਤਨ ਸੁਣਦੇ ਆ ਸੁੱਖ ਮਿਲ ਜਾਏਗਾ, ਪਰ ਆਨੰਦ ਕੀ ਹੈ? ਮਰਗ ਦੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਯਾਦ ਰੱਖਿਓ, ਜਿਹੜੀ ਵਾਰ-ਵਾਰ ਲੈਣੀ ਪੈ ਰਹੀ ਆ ਉਹ ਆਨੰਦ ਨਹੀਂ। ਜਿਹੜੀ ਚੀਜ਼ ਦੁਬਾਰਾ ਦੁਬਾਰਾ ਲੈਣੀ ਪੈ ਰਹੀ ਆ ਉਹ ਆਨੰਦ ਹੋ ਹੀ ਨਹੀਂ ਸਕਦਾ। ਆਨੰਦ ਸਿਰਫ ਇੱਕ ਵਾਰੀ ਲੈਣਾ ਪੈਂਦਾ। ਫਿਰ ਜਿੱਦਾਂ ਕਹਿੰਦੇ ਆ, ਲਾਲ ਰੰਗ ਜਿਸ ਕੋ ਲੱਗਾ ਤਿਸ ਕੇ ਵਡਭਾਗਾ ਮੈਲਾ ਕਦੇ ਨਾ ਹੋਵਈ ਨਾ
ਲਾਗੈ ਦਾਗਾ।
ਇਹ ਆਨੰਦ ਹੈ। ਨਸ਼ਾ ਕਰਦਾ ਬੰਦਾ, ਰਾਤ ਨੂੰ ਪੀਂਦਾ ਤੇ ਸਵੇਰੇ ਫੇਰ ਬੰਦੇ ਦਾ ਬੰਦਾ, ਸਾਰੀ ਰਾਤ ਸ਼ਰਾਬੀ ਰਿਹਾ, ਸਵੇਰੇ ਫੇਰ ਬੰਦੇ ਦਾ ਬੰਦਾ, ਦੁਬਾਰਾ ਚਾਰਜ ਕਰਨਾ ਪੈਂਦਾ, ਦੁਬਾਰੇ ਦੁਬਾਰਾ ਪੀਣੀ ਪੈਂਦੀ ਹੈ। ਨਸ਼ੇ 'ਚ ਵੀ ਆਨੰਦ ਨਹੀਂ। ਆਨੰਦ ਗੁਰੂ ਤੋਂ ਬਿਨਾਂ ਨਹੀਂ ਮਿਲਦਾ। ਇਸੇ ਕਰਕੇ ਪਿਆਰਿਓ, ਜਿਹੜਾ ਆਨੰਦ ਹੈ ਉਹ ਸਬਰ ਤੇ ਖੜਿਆ ਹੈ, ਤੇ ਸਬਰ ਰੱਜ ਹੈ ਜਿਹੜਾ ਉਹ ਸਬਰ ਬਿਨਾਂ ਆਉਂਦਾ ਕਦੇ।
ਜਿੰਨਾ ਚਿਰ ਬੰਦਾ ਸਬਰ ਨਹੀਂ ਕਰਦਾ, ਜਿਹੋ ਜਿਹੀ ਮਾਲਕ ਨੇ ਦੇਤੀ ਉਹਨੂੰ ਖਾ ਕੇ ਵੀ ਰੱਜ ਗਏ ਕਈ। ਕਈ ਮੇਰੇ ਵਰਗੇ ਪਰੌਂਠਿਆਂ ਨੂੰ ਵੀ ਲੱਤਾਂ ਮਾਰੀ ਜਾਂਦੇ ਨੇ, ਉਹਨਾਂ ਨੂੰ ਵੀ ਰੱਜ ਨਹੀਂ ਆਇਆ। ਰੱਜ ਬੰਦੇ ਦਾ ਫੈਸਲਾ ਹੈ, ਰੱਜ ਕੋਈ ਚੀਜ਼ ਨਹੀਂ ਹੈ ਵੀ ਅਲੱਗ ਤੋਂ ਲੈਣੀ ਪਏਗੀ। ਰੱਜ ਬਸ ਮਨੋਰਥ ਹੈ, ਮੰਨਣਾ ਪੈਣਾ ਵੀ ਬਸ ਦੋ ਖਾ ਲਈਆਂ, ਲੂਣ ਨਾਲ ਖਾ ਲਈਆਂ, ਰੱਜ ਗਏ ਯਾਰ ਛੱਡ। ਐ ਤੇ ਜੀਭ ਲਲਚਾਉਂਦੀ ਰਹਿੰਦੀ ਹੈ, ਅੱਖੀਂ ਦੇਖਣਾ ਰੱਜੀਆਂ ਬਹੁ ਰੰਗ ਤਮਾਸ਼ੇ। ਅੱਖਾਂ ਨੂੰ ਕੋਈ ਤੁਸੀਂ ਅਮਰੀਕਾ ਦੇਖ ਆਓ, ਫਿਰ ਕਿਹੜਾ ਰੱਜ ਜਾਣਗੀਆਂ, ਕਹਿਣਗੇ ਆਸਟ੍ਰੇਲੀਆ ਦੇਖ ਲਈਏ। ਜਿਹਨੇ ਆਸਟ੍ਰੇਲੀਆ ਦੇਖ ਲਿਆ ਕਹਿੰਦਾ ਕੈਨੇਡਾ ਦੇਖ ਲਈਏ, ਜਿਹਨੇ ਕੈਨੇਡਾ ਦੇਖ ਲਿਆ ਕਹਿੰਦਾ ਨਿਊਯਾਰਕ ਦੇਖ ਲਈਏ। ਇਹ ਕਿਹੜਾ ਰੱਜਣਗੀਆਂ। ਕੰਨ ਮਹਾਰਾਜ ਕਹਿੰਦੇ ਕੰਨ ਵੀ ਨਹੀਂ ਰੱਜਦੇ, ਕੋਈ ਗੀਤ ਸੁਣ ਲਓ, ਨਾਦ ਸੁਣ ਲਓ, ਸਾਜ਼ ਸੁਣ ਲਓ, ਨਹੀਂ ਰੱਜਦੇ। ਜੀਭਾ ਇਹ ਵੀ ਕਹਿੰਦੀ ਹੈ ਅੱਜ ਆਹ ਚੀਜ਼ ਦਾ ਸਵਾਦ ਲੈ ਲਿਆ, ਕੱਲ੍ਹ ਨੂੰ ਆਹ ਖਾ ਕੇ ਦੇਖ, ਪਰਸੋਂ ਨੂੰ ਆਹ ਦੇਖ, ਵੱਖੋ ਵੱਖਰੇ ਸਵਾਦਾਂ 'ਚ ਇਹ ਵੀ ਨਹੀਂ ਰੱਜਦੀ। ਰੱਜ ਬੰਦੇ ਦਾ ਫੈਸਲਾ ਹੈ, ਹਰ ਇੱਕ ਦੇ ਕੋਲ ਨਹੀਂ ਆਉਂਦਾ। ਰੱਜਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਤੇ ਮੈਂ ਬਾਤ ਪਾਉਣ ਲੱਗਿਆ ਭੈਣ ਨਾਨਕੀ ਦੀ। ਤੁਸੀਂ ਇਤਿਹਾਸ ਪੜ੍ਹੋਗੇ, ਸਾਡੇ ਸਾਰੇ ਮਹਾਂਪੁਰਸ਼ ਗੁਰਮੁਖ ਪਿਆਰੇ ਸਾਡੇ ਤੋਂ ਬਹੁਤ ਸਿਆਣੇ ਬੈਠੇ ਨੇ, ਆਪ ਜੀ ਵੱਧ ਜਾਣਦੇ ਹੋ। ਭੈਣ ਨਾਨਕੀ ਦੇ ਘਰ, ਵੀਰੇ ਦੀ ਆਵਾਜ਼ ਸੈੱਟ ਕਰ, ਵਿਸਲ ਵੱਜੀ ਜਾਂਦੀ। ਭੈਣ ਨਾਨਕੀ ਦੇ ਘਰ ਔਲਾਦ ਨਹੀਂ ਸੀ, ਭੈਣ ਨਾਨਕੀ ਬੇ ਔਲਾਦ ਸੀ, ਉਹਨਾਂ ਦੀ ਕੁੱਖੋਂ ਕੋਈ ਬੱਚਾ ਨਹੀਂ। ਭੈਣ ਨਾਨਕੀ ਬੇ ਔਲਾਦ, ਘਰ ਵਿੱਚ ਕੋਈ ਬੱਚਾ ਨਹੀਂ। ਹੁਣ ਸੋਚ ਕੇ ਦੇਖੋ ਵੀ ਗੁਰੂ ਨਾਨਕ ਰੱਬ ਹੈ, ਆਪ ਰੱਬ ਹੈ ਗੁਰੂ ਨਾਨਕ। ਜਿਹਦਾ ਭਰਾ ਰੱਬ ਹੋਵੇ ਤੇ ਉਹ ਬੇਔਲਾਦ ਕਿਵੇਂ ਰਹਿ ਗਈ? ਜਿਹੜਾ ਗੁਰੂ ਨਾਨਕ ਦੁਨੀਆ ਦੀਆਂ ਝੋਲੀਆਂ ਭਰਦਾ ਹੈ, ਉਹ ਭੈਣ ਨਾਨਕੀ ਦੀ ਝੋਲੀ ਭਰ ਨਹੀਂ ਸਕਦਾ ਸੀ? ਜਿਹੜਾ ਦੁਨੀਆ ਦੀਆਂ ਜਾ ਕੇ ਝੋਲੀਆਂ ਭਰਦਾ ਸੀ, ਦਾਤਾਂ ਵੰਡਦਾ ਸੀ, ਭੈਣ ਨਾਨਕੀ ਨੂੰ ਝੋ- ਭੈਣ ਨਾਨਕੀ ਦੀ ਕੁੱਖ ਨੂੰ ਭਾਗ ਲਾਉਣਾ ਕਿੱਡੀ ਕੁ ਗੱਲ ਸੀ, ਕਿੱਡੀ ਕੁ ਗੱਲ ਸੀ ਉਹਦੇ ਲਈ। ਪਰ ਖੇਡ ਕੀ ਸੀ? ਭੈਣ ਨਾਨਕੀ ਰੱਜੀ ਹੋਈ ਤ੍ਰਿਪਤ ਸੀ, ਕਦੇ ਮੰਗਿਆ ਹੀ ਨਹੀਂ, ਕਦੇ ਮੰਗਿਆ ਹੀ ਨਹੀਂ। ਕਿਉਂ ਨਹੀਂ ਮੰਗਿਆ? ਜਿਹਨੂੰ ਰੱਜ ਆਇਆ ਹੋਵੇ ਉਹ ਮੰਗਦਾ ਨਹੀਂ, ਜਿਹੜਾ ਮੰਗਦਾ ਹੈ, ਜਿਹੜਾ ਰਾਜਾ, ਪਹਿਲਾਂ ਰਾਜੇ ਬਣਦੇ ਸੀ ਨਾ, ਰਾਜੇ ਹੋਇਆ ਕਰਦੇ ਸੀ। ਵੈਸੇ ਰਾਜੇ ਦਾ ਮਤਲਬ ਰੱਜਿਆ ਹੋਇਆ ਹੁੰਦਾ ਸੀ, ਜਿਹੜਾ ਰੱਜ ਗਿਆ ਉਹਨੂੰ ਰਾਜਾ ਬਣਾਇਆ ਕਰਦੇ ਸੀ। ਅੱਜ ਕੱਲ੍ਹ ਭੁੱਖੇ ਨੰਗੇ ਰਾਜੇ ਬਣੀ ਜਾਂਦੇ ਨੇ, ਤਾਂ ਹੀ ਤੇ ਜਨਤਾ ਨੂੰ ਲੁੱਟ ਲੁੱਟ ਖਾਈ ਜਾਂਦੇ ਨੇ। ਪਹਿਲਾਂ ਰੱਜਿਆ ਰਾਜਾ ਬਣਦਾ ਸੀ। ਇਹਦੀ ਆਵਾਜ਼ ਘਟਾ ਲਓ ਵੀਰੇ, ਬਹੁਤ ਵਿਸਲਾ ਰਹੀ।
ਪਹਿਲਾਂ ਰੱਜੇ ਹੋਏ ਰਾਜੇ ਬਣਦੇ ਸੀ, ਜਨਤਾ ਨੂੰ ਖਾਂਦੇ ਹੀ ਨਹੀਂ ਸੀ। ਹੁਣ ਭੁੱਖੇ ਨੰਗੇ ਬਣ ਜਾਂਦੇ ਨੇ। ਰੱਜਿਆ ਹੋਇਆ ਰਾਜਾ ਹੁੰਦਾ ਸੀ, ਜਿਹੜਾ ਭੁੱਖਾ ਹੈ ਉਹ ਕਿਸੇ ਨੂੰ ਕੀ ਰਜਾਏਗਾ, ਉਹਦਾ ਤੇ ਆਪਣੇ ਢਿੱਡ ਭਰ ਜੇ। ਰੱਜਿਆ ਹੋਇਆ ਰਾਜਾ। ਨਿਆਣੀ ਜੀ ਹੁੰਦੀ ਖੇਡਣ ਗਈ ਆਪਣੀਆਂ ਸਹੇਲੀਆਂ 'ਚ, ਭੈਣ ਨਾਨਕੀ, ਗੁਰੂ ਨਾਨਕ ਮਹਾਰਾਜ ਦੀ ਭੈਣ, ਕਹਿੰਦੇ ਸਹੇਲੀਆਂ 'ਚ ਖੇਡਣ ਗਈ। ਉਸ ਉਹਦੀ ਸਹੇਲੀ ਦੇ ਕੋਲ ਭਰਾ ਗੋਦੀ ਚੱਕਿਆ ਹੋਇਆ, ਸਹੇਲੀ ਦਾ ਭਰਾ, ਉਹਦੀ ਸਖੀ ਦਾ ਭਰਾ, ਤੇ ਭੈਣ ਨਾਲ ਜੇ ਕਰਮਾਂ ਵਾਲੀ ਹੁੰਦੀ ਰੱਬ ਦੇ ਤੋਂ ਮਹਾਰਾਜ ਕਹਿੰਦਾ ਕਹਿੰਦੇ ਪਰਮਾਤਮਾ ਦੇਖ ਕੇ ਚਲਾਉਂਦੇ ਸੀ, ਇਹਦੇ ਤੇ ਹੱਡੀ ਨਹੀਂ ਸੀ ਹੱਡੀਆਂ ਲਗਾ ਜੇ ਬੰਦਾ ਸਮਝ।